ਮੈਂ Birbal Dhaliwal, ਪੱਤਰਕਾਰ ਮਾਨਸਾ, ਮਾਨਸਾ ਜ਼ਿਲ੍ਹੇ ਦਾ ਪਿੰਡ ਨੰਗਲ ਕਲਾਂ। ਇਹ ਸਾਡੀ ਮਾਤਾ ਦੀ ਉਮਰ ਹੈਗੀ 110 ਸਾਲ। ਮਾਤਾ ਕੋਲ ਕੋਈ ਪੱਖਾ ਜਾਂ ਕੂਲਰ ਨਹੀਂ ਸੀ। ਕੁਛ ਦਿਨ ਪਹਿਲਾਂ ਆਪਾਂ ਆਏ ਸੀ ਤਾਂ ਮਾਤਾ ਨੂੰ ਕਿਹਾ ਸੀ, ਮਾਤਾ ਤੈਨੂੰ ਵਧੀਆ ਕੂਲਰ ਲਿਆ ਕੇ ਦੇਵਾਂਗੇ। ਕੂਲਰ ਜਿਹੜਾ ਤੁਸੀਂ ਵੇਖ ਸਕਦੇ ਹੋਗੇ, ਨਵਾਂ ਕੂਲਰ ਅੱਜ ਇਹਨਾਂ ਨੂੰ ਲਿਆ ਕੇ ਦੇਤਾ ਆਪਾਂ। ਤੇ ਮਾਤਾ ਨੂੰ ਮੈਂ ਆਖਿਆ, ਜਦੋਂ ਆਉਣਾ ਹੁੰਦਾ ਕੱਪੜੇ ਆਹੀ ਪਾਏ ਹੁੰਦੇ ਆ, ਤੇ ਮਾਤਾ ਵਾਸਤੇ ਲਿਆਇਆ ਮੈਂ ਦੋ ਸੂਟ ਆਪਦੀ ਪਸੰਦ ਦੇ। ਤੇ ਮਾਤਾ ਪਤਾ ਨਹੀਂ ਪਸੰਦ ਕਰੂਗੀ, ਪਤਾ ਨਹੀਂ ਨਾ। ਸੂਟ ਪਸੰਦ ਆ ਜਾਣਗੇ ਮਾਤਾ? ਆ ਜਾਣਗੇ। ਲੈ ਆਹ ਦੇਖ ਫੜ ਕੇ, ਇੱਕ ਸੂਟ ਤਾਂ ਆਹ ਹੈ। ਆਹ ਦੇਖ। ਆਹ ਇੱਕ ਸੂਟ ਦਾ ਸੂਟ ਆਹ ਹੈਗਾ ਗਰਮੀ ਚ ਪਾਉਣ ਵਾਲਾ। ਹੈਂ? ਨਹੀਂ, ਖੇਚਣਾ ਨਹੀਂ। ਇਹ ਦੋਨੇ ਸਮਾਉਣੇ ਐ ਤੇ ਪਾਉਣੇ ਵੀ ਐ। ਇੱਕ ਆਹ ਦੇਖ ਫੜ ਕੇ, ਇੱਕ ਆਹ ਸੂਟ ਲਿਆਂਦਾ ਦੇਖ। ਇਹ ਆ ਦੇ, ਆਹ ਪਰਨਾ ਜਿਹਾ ਹੁਣ ਲਾਹ ਦੇ, ਗਰਮੀ ਹੈਗੀ। ਠੀਕ ਹੈ?
ਹਾਂ, ਹਾਂ ਜੀ।
ਆਹ ਦੇਖ, ਆਹ ਦੁਪੱਟਾ ਲਿਆਤਾ ਤੇਰਾ ਗਰਮੀ ਵਾਲਾ। ਆਹ ਦੇਖ। ਐ ਬਣ ਕੇ ਰਿਹਾ ਕਰ ਹੁਣ ਸੋਹਣੀ ਸੋਹਣੀ। ਆਹ ਦੇਖ। ਐ ਵਧੀਆ ਲੱਗਦੇ ਨਾ?
ਹਾਂ।
ਠੀਕ ਹੈ?
ਤੁਹਾਨੂੰ ਪਤਾ ਪੁੱਤ।
ਹਾਂ, ਨਾ ਸੋਹਣੀ ਲੱਗਦੀ ਆ। ਇੱਕ ਆਹ ਚੁੰਨੀ ਆ ਦੇਖ ਫੜ ਕੇ, ਦੁਪੱਟਾ ਗਰਮੀ ਵਾਲਾ। ਆਹ ਪਰਨਾ ਨਾ ਲਿਆ ਕਰ ਹੁਣ। ਠੀਕ ਆ? ਆਹ ਤੇਰੇ ਵਾਸਤੇ ਸਾਰਾ ਸਮਾਨ ਲਿਆਤਾ। ਇਹ 'ਚ ਤੈਨੂੰ ਦਲੀਆ, ਬਿਸਕੁਟ, ਭੁਜੀਆ ਤੇ ਅਚਾਰ ਤੇ ਮਿਰਚ ਮਸਾਲੇ, ਘਿਓ।
ਹਾਂ, ਹਾਂ, ਬਸ।
ਆਹ ਦਲੀਆ ਲਿਆਤਾ ਵੀ, ਠੀਕ ਹੈ? ਇਹ ਦਲੀਏ ਦੇ ਪੈਕਟ, ਦਲੀਆ ਬਣਾ ਦਿਆ ਕਰੋ ਮਾਤਾ ਨੂੰ।
ਹਾਂ, ਦਲੀਆ ਬਣਾ ਕੇ।
ਤੇ ਚੌਲ ਲਿਆਤੇ, ਦਾਲਾਂ ਲਿਆਤੀਆਂ, ਅਚਾਰ, ਸਾਰਾ ਇਹ ਜਿੰਨਾ ਮਾਤਾ ਨੂੰ ਸਵੇਰੇ ਬਣਾ ਕੇ ਦੇ ਦਿਆ ਕਰੋ। ਠੀਕ ਹੈ? ਵੀ ਉਹ ਦੁੱਧ 'ਚ ਚੌਲ ਪਾ ਤੇ, ਦਹੀਂ ਪਾ ਤੇ, ਜਿਹੜਾ ਕੁਛ ਵੀ ਹੈਗਾ।
ਹਾਂ, ਜਿਹੜਾ ਮੰਗਿਆ ਕਰੂ ਉਹ ਦੇ ਦਿਆ।
ਆਹ ਸਾਰਾ ਅਚਾਰ ਤੋਂ ਲੈ ਕੇ ਮਿਰਚ ਮਸਾਲੇ ਆਹ ਲੈ ਜਾਓ, ਇਹ ਸਾਰਾ ਮਾਤਾ ਦਾ ਸਮਾਨ ਹੈਗਾ। ਤੇ ਆਹ ਮਾਤਾ ਦੇ ਦੋ ਸੂਟ ਹੈ।
ਇਹ 'ਚ ਪਾ ਦੇ।
ਹਾਂ, ਇਹ ਚ ਪਾ ਦਿੰਦੇ ਆ। ਇਹ ਤੇ ਰੱਖਣ ਦੇ ਇਹ।
ਇਹ ਸਮਿਆ ਲਿਓ ਹੁਣ।
ਹੈਂ?
ਇਹ ਸਮਿਆਉਣੇ ਨੇ ਹੁਣ।
ਹਾਂ, ਹਾਂ, ਸਮਾ ਦੇ।
ਹਾਂ।
ਮਾਤਾ ਨੂੰ ਪਿਲਸਣ ਲਿਆਂਦੀ ਕਿ ਨਾ?
ਉਹਦੇ ਤੇ ਆਵਾਂ। ਆਹ ਕਿੱਥੇ ਆ ਗਈ?
ਪਿਲਸਣ ਵੰਡੀ ਤਾਂ ਜਾਂਦੇ ਨੇ ਪਰਸੋਂ ਦੇ।
ਲੈ ਫਿਰ ਤਾਰਾਂ, ਉਸ ਤੋਂ ਬਾਅਦ ਪਾਣੀ ਪਾ ਕੇ ਨਾ, ਕੂਲਰ 'ਚ ਪਾਣੀ ਪਾ ਕੇ ਚਲਾ ਦਿਓ।
ਦੋ ਬਾਲਟੀਆਂ ਪਾਣੀ ਦੀ ਲਿਆ।
ਦੋਸਤੋ, ਮੇਰੇ ਵੀਰ ਨੇ ਆਸਟ੍ਰੇਲੀਆ ਰਹਿੰਦੇ ਨੇ ਉਹਨਾਂ। ਦੋਸਤੋ, ਜਿਹੜੇ ਮੇਰੇ ਭਰਾ ਨੇ ਉਹਨੇ 11,000 ਰੁਪਇਆ ਭੇਜਿਆ ਸੀ, ਉਹਦੇ ਵਿੱਚੋਂ 8000 ਰੁਪਏ ਦਾ ਆਪਾਂ ਕੂਲਰ ਲੈਤਾ, 1500 ਰੁਪਏ ਦਾ ਇਹਨਾਂ ਨੂੰ ਰਾਸ਼ਨ ਲਿਆਤਾ ਤੇ ਦੋ 600-600 ਰੁਪਏ ਦੇ ਮਾਤਾ ਨੂੰ ਸੂਟ ਦੇਤੇ। ਜਿਹੜਾ ਕੋਈ 500-700 ਰੁਪਇਆ ਦੇਣਾ ਬੇਬੇ ਨੂੰ, ਮੈਂ ਆਪਣੇ ਕੋਲੋਂ ਦੇਵਾਂਗੇ ਆਪਾਂ, ਤੇ ਮਾਤਾ ਕੱਪੜੇ ਸਮਾ ਲੇਗੀ। ਅਸੀਂ ਧੰਨਵਾਦ ਕਰਦੇ ਹਾਂ ਉਸ ਵੀਰ ਦਾ ਜਿਨ੍ਹਾਂ ਨੇ ਮਾਤਾ ਨੂੰ ਕਿਹਾ ਕਿ ਮਾਤਾ ਨੂੰ ਕੂਲਰ ਬਹੁਤ ਜ਼ਰੂਰੀ ਹੈ, ਕੱਪੜੇ ਵੀ ਹੈ, ਤੇ ਮਾਤਾ ਜੋ ਵੀ ਖਾਣਾ ਪੀਣਾ ਚਾਹੁੰਦੀ ਹੈ ਵੀ ਉਹ ਤੁਸੀਂ ਉਹਦੇ ਕੋਲੇ ਭੇਜੋ। ਹੁਣ ਅਗਲੀ ਜਿਹੜੀ ਗੱਲ ਹੈ, ਜਿਹੜੀ ਮਾਤਾ ਦੇ ਬੈਠੇ ਹਾਂ ਅਸੀਂ, ਤੁਸੀਂ ਵੇਖ ਸਕਦੇ ਹੋ ਮਾਤਾ ਕੋਲੇ ਕਮਰਾ ਨਹੀਂ ਹੈਗਾ। ਚਲੋ 110 ਸਾਲ ਦੀ ਹੋ ਗਈ, ਪਤਾ ਨਹੀਂ ਉਮਰ ਕਿੰਨੀ ਕੁ ਹੁੰਦੀ ਹੈ ਜਾਂ ਨਹੀਂ। ਤੇ ਇਹਦਾ ਜੋ ਪੁੱਤ ਹੈ ਉਹ ਵੀ ਬਜ਼ੁਰਗ ਹੋ ਚੁੱਕਿਆ ਹੈਗਾ, ਕੰਮਕਾਰ ਉਹ ਤੋਂ ਹੁੰਦਾ ਨਹੀਂਗਾ। ਮਾਤਾ ਦਾ ਆਖਰੀ ਸੁਪਨਾ ਹੈ ਵੀ ਆਪਾਂ ਇਹਨਾਂ ਨੂੰ ਇੱਕ ਕਮਰਾ ਬਣਾ ਕੇ ਦੇਣਾ ਹੈ। ਜੇ ਕੋਈ ਵੀ ਵੀਰ ਇਸ ਮਾਤਾ ਦਾ ਸਹਿਯੋਗ ਕਰਨਾ ਚਾਹੁੰਦਾ ਹੈਗਾ, ਤੁਸੀਂ ਸਿੱਧੇ ਤੌਰ ਤੇ ਇੱਥੇ ਇੱਟ, ਸੀਮੈਂਟ, ਬਰੇਤੀ, ਬਜਰੀ ਜੋ ਵੀ ਭੇਜ ਸਕਦੇ ਹੋ ਭੇਜ ਦਿਓ, ਕੰਮ ਅਸੀਂ ਸ਼ੁਰੂ ਕਰਾ ਦਾਂਗੇ। ਅਸੀਂ ਧੰਨਵਾਦ ਕਰਦੇ ਹਾਂ ਉਸ ਵੀਰ ਦਾ ਤੇ ਜਿਸ ਨੇ ਸਾਨੂੰ ਸਹਿਯੋਗ ਭੇਜਿਆ।
ਹਾਂ।
ਲੈ,
ਆਹੋ, ਲਿਆ ਪਾਣੀ।
ਮਾਤਾ, ਆ ਲੈ ਮਾਤਾ, ਠੀਕ ਹੈ, ਖੁਸ਼ ਹੈ? ਕੂਲਰ ਆ ਗਿਆ, ਠੀਕ ਹੈ। ਕੂਲਰ ਦੀ ਠੰਡੀ ਹਵਾ ਲੈ ਲਿਆ ਕਰੀਂ ਹੁਣ, ਤੇ ਸੇਵੀਆਂ ਸੂਵੀਆਂ ਬਣਾ ਕੇ ਖਾ ਲਿਆ ਕਰੀਂ। ਹਾਂ ਹਾਂ, ਉਹ ਤਾਂ ਮੈਨੂੰ ਪਤਾ ਹੈਗਾ। ਹਾਂ ਹਾਂ, ਤੇ ਨਾ ਜਦੋਂ ਕੋਈ ਰੇਹੜੀ ਵਾਲਾ ਟੱਪਦਾ ਹੁੰਦਾ ਹੈ, ਕਿਸੇ ਕੋਈ ਕੇਲੇ ਜਾਂ ਕੁਛ ਉਹ ਕਰਦਾ, ਜੀ ਕਰਦਾ ਖਾਣ ਨੂੰ, ਆ ਲੈ 500 ਰੁਪਿਆ, 500 ਰੁਪਿਆ ਹੈਗਾ ਇਹ, ਠੀਕ ਹੈ।
ਚਾਲੂ ਕਰ ਦਈਏ।
ਇਹ 500 ਰੁਪਿਆ ਆਪਦੀ ਜੇਬ 'ਚ ਰੱਖੀਂ। ਜੇ ਕੋਈ ਆਉਂਦਾ ਆ ਕੇਲੇ ਖਾਣ ਨੂੰ ਜਾਂ ਪੋਲੀ ਚੀਜ਼ ਖਾਣ ਨੂੰ ਜੀ ਕਰਦਾ ਹੈ, ਇਹ ਚੋਂ ਲੈ ਲਿਆ ਕਰ, ਠੀਕ ਹੈ। ਤੇ ਆਹ ਸੂਟ ਦੋਨੇ ਸਮਾ ਲੈ, ਜਿੱਦੇ ਸੂਟ ਸਮਾ ਲਏ, ਸਿਲਾਈ ਦੇ ਪੈਸੇ ਮੈਂ ਆਪ ਹੀ ਦੇ ਦੂੰਗਾ, ਠੀਕ ਹੈ। ਹਾਂ ਹਾਂ, ਕੋਈ ਨਹੀਂ, ਰੱਬ ਨੇ ਮਿਹਰ ਕਰੀ, ਤੇਰਾ ਕਮਰਾ ਵੀ ਪਾ ਦਾਂਗੇ ਆਪਾਂ।
ਹਾਂ, ਕਮਰਾ ਪਵਾ ਦੇ ਮਾਈ ਦਾ।
ਤਰ ਤਰ ਫੁੱਲੋਗੇ।
ਬਾਥਰੂਮ ਦੇ ਕਮਰਾ ਪਾ ਦੇ।
ਨਾਂ ਯਾਦ ਰੱਖਿਓ। ਤਰ ਤਰ ਫੁੱਲੋਗੇ, ਮੈਚ ਖੇਡੋਗੇ ਪੁੱਤਾਂ ਧੀਆਂ ਚ, ਪਰਿਵਾਰ ਚ।
ਹੋਈ ਜਾਂਦੇ ਮੋਦੀ ਦੀਆਂ।
ਹਾਂ, ਬਹੁਤ ਬਹੁਤ ਧੰਨਵਾਦ ਆ ਮਾਤਾ, ਇੰਨਾ ਆਸ਼ੀਰਵਾਦ ਦੇ ਦਾਨੀ, ਇੰਨਾ ਹੀ ਬਹੁਤ ਹੈ।
ਹੈ ਨਾ ਓਏ।
ਤਰ ਤਰ ਫੁੱਲੋਗੇ। ਪਰਮਾਤਮਾ ਦੇਊ।
ਹਾਂ।
ਮਾਲਕ ਦੇਊ।
ਲੈ ਪਾਈਏ ਕਾਕੇ ਪਾਣੀ, ਦੇਖੀਏ।
ਉਹਦੀ ਵੀ।
ਚਲਾਈਏ ਉਹ ਲੈ।
ਹਾਂ, ਪਾਣੀ ਪਾ ਕੇ ਚਲਾ ਲਓ।
ਇਹ ਖੋਲ ਕਿੱਥੋਂ ਗੁਰੂ?
ਲੈ ਮਨਪ੍ਰੀਤ, ਇੱਧਰ।
ਦੇਖੋ।